ਇੱਕ ਹੋਰ ਤੁਹਾਨੂੰ ਜਾਣਕਾਰੀ ਦੇ ਦਈਏ ਆ, ਅਰਜਨ ਖੁੱਲਣ ਦੇ ਆ ਇਹ ਛੇ ਸੌ ਪੰਜ ਜਿਹੜੇ ਪਹਿਲੇ ਆਏ ਸੀਗੇ। ਸਿੰਪਲ ਸਟੀਅਰਿੰਗ ਆ ਦੇਖੋ, ਜਿਹੜੀ ਤੁਹਾਨੂੰ ਅੱਜ ਵੀਡੀਓ ਜਾਣਕਾਰੀ ਦੇਣ ਦਿਆ ਸੀ ਨਾ। ਕਹਿੰਦਾ ਵੀਰੇ ਅੰਦਾਜ਼ੇ ਦੱਸਿਆ ਕਰੋ, ਉਹ ਕਈ ਵਾਰਾਂ ਸੌ ਕਿਸੇ ਨੇ ਗਾਂਹ ਵੀ ਚੀਜ਼ ਵਿੱਚ ਇਹ ਘੁੰਮ ਜਾਂਦਾ ਕੈਮਰਾ ਜਾਂ ਮੈਨੂੰ ਥੋੜਾ ਜਿਹਾ ਹਾਲੇ ਹਿਸਾਬ ਘੱਟ ਇਹਦੇ ਨਾਲ ਬ੍ਰੇਕ। ਆ ਮਿੱਤਰੋ, ਹੁਣ ਤੇਲ ਬ੍ਰੇਕ ਵਾਲਾ ਜਿਹੜਾ ਮੈਸੀ ਖੋਲਿਆ ਤੇ ਇਹਦਾ ਹੁਣ ਇੰਜਣ ਤਾਂ ਕੱਢ ਕੇ ਆਪਾਂ ਦੁਕਾਨ ਤੇ ਲੈ ਗਏ, ਜਿਹੜਾ ਤੁਹਾਨੂੰ ਸਟਾਰਟਿੰਗ ਵੀਡੀਓ ਦੇ ਵਿੱਚ ਦਿਖਾਇਆ। ਤੇ ਆਹ ਸਾਡਾ ਫੋਰਮੈਨ ਆ ਮੁੰਡਾ ਭਿੰਦਰ, ਇਹ ਹੈ ਬੜਾ ਬੰਦਾ ਖਰਾਬ ਪਰ ਫਿਰ ਵੀ ਕੰਮ ਆ ਜਾਂਦਾ ਭਰਾ ਆਪਣਾ। ਚਲੋ ਸਾਰਾ ਕੰਮ ਆਪਣਾ ਇੱਥੇ ਹੀ ਕਰਦਾ, ਪਰ ਆ ਜਾਂਦਾ ਮੌਕੇ ਤੇ ਕੰਮ ਕਿ ਨਹੀਂ ਭਿੰਦਰ? ਤੇ ਜਦੋਂ ਕੰਮ ਫਸਿਆ ਹੁੰਦਾ ਕੰਮ ਦੇ ਜਾਂਦਾ ਬੰਦਾ। ਆ ਸੱਚ ਇੰਜਣ ਲੈ ਕੇ ਨਹੀਂ ਗਏ ਹਲੇ ਵੀਰੇ, ਇੰਜਣ ਦੂਜੇ ਗਏ ਆ। ਆਹ ਇੰਜਣ ਪਿਆ ਇਹਦਾ, ਕਿਸੇ ਭਰਾ ਨੇ ਡੀਏ ਇੰਜਣ ਰੱਖਣਾ ਤੇ ਪੂਰਾ ਸਿੱਕੇ ਬੰਦ ਇੰਜਣ ਆ, ਤੇ ਲੋੜ ਆ ਤਾਂ ਮੇਰਾ ਵੀਰ ਸੰਪਰਕ ਕਰ ਲਿਆ। ਇਹ ਛੇ ਸੌ ਪੰਜ ਜਿਹੜੇ ਪਹਿਲੇ ਆਏ ਸੀਗੇ। ਸਿੰਪਲ ਸਟੀਅਰਿੰਗ ਆ ਦੇਖੋ, ਜਿਹੜੀ ਤੁਹਾਨੂੰ ਅੱਜ ਵੀਡੀਓ ਜਾਣਕਾਰੀ ਦੇਣ ਦਿਆ ਸੀ ਨਾ ਮੈਂ ਵੀ ਸਿੰਪਲ ਸਟੀਅਰਿੰਗ ਦੇ ਉੱਪਰ ਆ ਚੈਨਲ ਵਾਲੇ ਸਪੈਂਡਲ ਆਉਂਦੇ ਆ, ਕਈ ਭਰਾਵਾਂ ਦੇ ਆ ਹੁੰਦਾ ਹਿੱਸਾ ਪਾਵਰ ਤੇ ਵੀ ਹੋ ਜਾਂਦਾ ਥੋੜਾ ਜਿਹਾ, ਬੁਰੇ ਲੱਗਦੇ ਆ ਜਾਂ ਸਪੈਂਡਲ ਇਸੇ ਹਿੱਸੇ 'ਚ ਪੈ ਜਾਂਦੇ ਆ। ਉਹ ਦੇਖੋ ਜੈਕ ਦੀ ਜਗ੍ਹਾ ਥੱਲੇ ਆ ਨਟ ਕੱਸਣ ਦੀ ਜਗ੍ਹਾ ਬਣੀ ਹੋਈ ਹੈ ਨਾ, ਇਹਦੇ ਇਹਦੇ ਇਸੇ ਹਿੱਸੇ ਦੇ ਜੈਕ ਲੱਗ ਜਾਣਾ ਜਦੋਂ ਆਪਾਂ ਪਾਵਰ ਕਰਨਾ ਵਾ। ਸਿੰਪਲ ਪੰਪ ਉੱਤਰ ਕੇ ਡਬਲ ਹੋ ਜਾਣਾ ਵਾ, ਉਹ ਜਿਹੜਾ ਸਿੰਗਲ ਪੰਪ ਲੱਗਾ। ਸਟੀਅਰਿੰਗ ਲੱਥ ਕੇ ਇੱਥੇ ਪਾਵਰ ਵਾਲਾ ਸਿਸਟਮ ਲੱਗ ਜਾਂਦਾ, ਆਰਬੀ ਡੋਲਟ ਪੈਪਾਂ ਤੇ ਅਰਜਨ ਬਹੁਤ ਸੌਖਾ ਪਾਵਰ ਸਟੀਅਰਿੰਗ ਹੁੰਦਾ। ਜੇ ਕੋਈ ਭਰਾ ਤੰਗ ਹੋਣ ਦਿਆ ਵਾ ਤੇ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਇਹ ਟਰੈਕਟਰ। ਇਹ ਅੰਦਾਜ਼ੇ ਦੱਸੀ ਦੇ ਵੀਰੇ, ਇਹ ਵੀ ਤਾਂ ਵੀ ਹਰ ਇੱਕ ਬੰਦਾ ਕਮੈਂਟ ਕਰਕੇ ਕਹਿੰਦਾ ਵੀਰੇ ਅੰਦਾਜ਼ੇ ਦੱਸਿਆ ਕਰੋ। ਉਹ ਕਈ ਵਾਰਾਂ ਸੌ ਕਿਸੇ ਨੇ ਗਾਂਹ ਵੀ ਚੀਜ਼ ਵੇਚਣੀ ਆ ਉਰਾਂ ਪਰਾਂ ਵੀ ਸ਼ਹਿਰਾਂ ਦੇ ਵਿੱਚ, ਇਹ ਉੱਥੇ ਰੇਟ ਦਾ ਫਰਕ ਹੁੰਦਾ, ਫਿਰ ਅਗਲਾ ਕਹਿੰਦਾ ਯਾਰ ਕਿਸੇ ਨੂੰ ਵੀਡੀਓ ਦਿਖਾ ਕੇ ਰੇਟ ਦਾ ਬਹਿਸ ਹੋ ਜਾਂਦੀ ਕਿਸੇ ਦੀ। ਇਸ ਕਰਕੇ ਆਪਾਂ ਕਹੀਦਾ ਵੀ ਸਾਡੀ ਵੀਡੀਓ ਨਾਲ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਤੇ ਹੋਰ ਇੱਕ ਭਰਾ ਨੇ ਕੰਮ ਕਰਨਾ। ਆਹ ਸਿੰਪਲ ਪੰਪ ਉੱਤਰ ਕੇ ਇੱਥੇ ਪਾਵਰ ਦਾ ਪੰਪ ਲੱਗ ਜਾਣਾ ਡਬਲ ਵਾਲਾ, ਇਹ ਸਿੰਗਲ ਪੰਪ ਹੁੰਦਾ ਕੰਪਨੀ ਦਾ ਪਹਿਲਾਂ ਲੱਗਿਆ। ਤੇ ਜਿਵੇਂ ਆਹ ਸੈਂਟਰ ਗੇਅਰ ਆ, ਕਈ ਭਰਾ ਸੈਂਟਰ ਗੇਅਰ ਸਾਈਡ ਤੋਂ ਬਹੁਤ ਸੈਂਟਰ ਗੇਅਰ ਕਰਦੇ ਸੀਗੇ ਵੀ ਸਾਈਡ ਗੇਅਰ ਨਹੀਂ ਸੀ, ਇਹਦਾ ਲੀਵਰ ਜਾਂ ਢਿੱਲਾ ਜਿਹਾ ਹੋਇਆ ਰਹਿੰਦਾ ਸੀਗਾ। ਤੇ ਹੋਰ ਇਹ ਸੁੱਕੀਆਂ ਬ੍ਰੇਕਾਂ 'ਚ ਟਰੈਕਟਰ, ਤੇਲ ਬ੍ਰੇਕ ਤੁਹਾਨੂੰ ਪਤਾ ਹੀ ਆ, ਤੇਲ ਬ੍ਰੇਕ ਨੂੰ ਇਹਦਾ ਥੋੜਾ ਝੰਜੜਬਾਜੀ ਕਰਨੀ ਪੈਂਦੀ ਹਨਾ ਤੇਲ ਬ੍ਰੇਕ ਕਰਨ ਵਾਸਤੇ, ਇਹਦੀ ਹਾਂਡੀ ਹੁੰਡੀ ਸਾਰੀ ਚੇਂਜ ਕਰਨੀ ਪੈਂਦੀ ਆ।
ਉਹ ਤਾਂ ਹਾਂਡੀ ਹੁਣੀ ਸਾਰੀ ਚੇਂਜ ਹੋ ਗਈ।
ਤੇ ਇਸ ਕਰਕੇ ਆਹ ਦੇਖੋ ਪਾਵਰ ਦਾ ਹਿੱਸਾ ਪਿਆ ਤੁਹਾਨੂੰ ਦਿਖਾਇਆ ਨਾ, ਤੇ ਇਸ ਕਰਕੇ ਇਹਦੇ ਵਿੱਚ ਥੋੜਾ ਜਿਹਾ ਪਾਵਰ ਦੇ ਵਿੱਚ ਖਰਚਾ ਜ਼ਿਆਦਾ ਆ ਜਾਂਦਾ। ਥੱਲੇ ਤੁਹਾਨੂੰ ਦਿਖਾ ਦਿੰਦਾ। ਤੇ ਆਹ ਸਿਸਟਮ ਹੈ ਇਹਦੇ ਸਿੰਪਲ ਤੋਂ ਪਾਵਰ ਤੇਲ ਬ੍ਰੇਕ ਦੇ ਵਿੱਚ, ਇੱਕ ਤਾਂ ਇਹ ਘੁੰਮ ਜਾਂਦਾ ਕੈਮਰਾ ਜਾਂ ਮੈਨੂੰ ਥੋੜਾ ਜਿਹਾ ਹਾਲੇ ਹਿਸਾਬ ਘੱਟ। ਇਹਦੇ ਨਾਲ ਬ੍ਰੇਕਾਂ ਦੇ ਵਿੱਚ ਹਾਂਡੀ ਦਾ ਵੀ ਫਰਕ ਹੁੰਦਾ, ਥੱਲਿਓਂ ਤੇਲ ਲੈਣਾ ਹੁੰਦਾ ਉਹਨੇ ਤੇਲ ਬ੍ਰੇਕਾਂ ਨੇ, ਇਸ ਕਰਕੇ ਥੋੜਾ ਜਿਹਾ ਅਰਜਨ ਦੇ ਵਿੱਚ ਖਰਚਾ ਜ਼ਿਆਦਾ ਆ ਜਾਂਦਾ। ਆਪਣੇ ਕੋਲ ਬਹੁਤ ਉੱਚੇ ਮਾਡਲ ਦੀਆਂ ਤੇਈ ਚੌਵੀ ਮਾਡਲ ਦਾ ਬ੍ਰੇਕਾਂ ਦਾ ਇੱਕ ਸੈੱਟ ਪਿਆ, ਐਕਸੀਲੈਂਟ ਟਰੈਕਟਰ ਖੁੱਲ੍ਹੇ, ਨਵੀਆਂ ਬ੍ਰੇਕਾਂ ਤੇ ਗੇਅਰ ਸਾਰਾ ਕੰਪਲੀਟ ਪਿਆ। ਜੇ ਕਿਸੇ ਭਰਾ ਨੂੰ ਦਿੱਕਤ ਕਰਨ ਦਿਆ ਗੇਅਰ ਤਾਂ ਉੱਚੇ ਮਾਡਲ ਦਾ ਗੇਅਰ ਜਦੋਂ ਮਰਜ਼ੀ ਦੇਖ ਕੇ ਆਪਣਾ ਲਿਜਾ ਸਕਦੇ ਆ ਤੁਸੀਂ। ਤੇ ਇਹ ਅਰਜਨ ਦੀ ਜਾਣਕਾਰੀ ਹੋ ਗਈ ਵੀਰੋ। ਪਾਵਰ ਦੇ ਵਿੱਚ ਤੁਹਾਨੂੰ ਸਾਰਾ ਦੱਸਤਾ ਕੀ ਕੀ ਸਮਾਨ ਲੱਗਣਾ। ਇੱਥੇ ਜੈਕ ਲੱਗ ਗਿਆ, ਇਹਨਾਂ ਗੋਡਿਆਂ ਦੇ ਵਿੱਚ ਪੈ ਜਾਂਦਾ ਥੋੜਾ ਜਿਹਾ, ਇਹਦੇ ਆਰਮਾਂ ਦਾ ਫਰਕ ਹੁੰਦਾ। ਜੇ ਸਪੈਂਡਲ ਬਦਲ ਤਾਂ ਬਾਹਲੀ ਵਧੀਆ ਗੱਲ ਆ ਕਿ ਇਸੇ ਹਿੱਸੇ 'ਚ ਸਪੈਂਡਲ ਪੈ ਜਾਂਦੇ ਆ। ਆ ਚੈਗਨਟ ਵਾਲੇ ਸਪੈਂਡਲ ਉਹਦੇ ਕਾਟਰ ਵਾਲੇ ਆ। ਜਿਵੇਂ ਆ ਤੁਹਾਨੂੰ ਇੱਥੇ ਲੱਗੇ ਹਿੱਸਾ ਪਿਆ ਦਿਖਾ ਦਿੰਦਾ, ਲਓ ਇਹਦੇ 'ਚ ਆ ਕਾਟਰ ਸਿਸਟਮ ਹਿੱਸਾ ਆ ਗਿਆ। ਠੀਕ ਹੈ ਜੀ। ਹਿੱਸੇ ਵੀ ਦੋ ਤਰ੍ਹਾਂ ਦੇ ਆਉਂਦੇ, ਜਿਵੇਂ ਆ ਫਿਕਸ ਹਿੱਸਾ ਆ ਗਿਆ, ਇਹਦੇ 'ਚ ਆ ਜਿਹੜੇ ਆ ਨਟਾਂ ਵਾਲੇ ਹਿੱਸੇ ਆ ਗਏ। ਇਹ ਦੋ ਤਰ੍ਹਾਂ ਦੇ ਹਿੱਸੇ ਆਉਂਦੇ ਆ, ਉਹ ਆਪਣੀ ਮਰਜ਼ੀ ਆ, ਜਿਹੜਾ ਮਰਜ਼ੀ ਲਾ ਲਓ। ਤੇ ਇੱਥੇ ਡਬਲ ਪੰਪ ਲੱਗ ਗਿਆ, ਇੱਥੇ ਹੀ ਪਾਵਰ ਦੇ ਆ ਨਟ ਬਣੇ ਆ, ਟੈਂਕੀ ਪਾਵਰ ਦੀ ਇੱਥੇ ਹੀ ਲੱਗ ਜਾਂਦੀ ਆ। ਤੇ ਦੋਸਤੋ ਹੋਰ ਕੋਈ ਜਾਣਕਾਰੀ ਹੋਈ ਤਾਂ ਤੁਹਾਨੂੰ ਉਹ ਵੀ ਨਾਲ ਆਪਾਂ ਅੱਗੇ ਵੀਡੀਓ 'ਚ ਕੋਸ਼ਿਸ਼ ਕਰਦੇ ਆ ਵੀ ਨਾਲ ਕਰ ਦਿੰਨੇ ਆ, ਕਿਉਂਕਿ ਫਿਰ ਕਈ ਦਿਨ ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਦਾ, ਆਪ ਨੂੰ ਹੁੰਦਾ ਵੀ ਜਿਹੜਾ ਕੰਮ ਨਿਬੜ ਜੇ ਚੰਗੀ ਗੱਲ ਆ। ਤੇ ਡਿਸਟ੍ਰੀਬਿਊਟਰ ਦੇ ਵਿੱਚ ਬੜੀ ਦਿੱਕਤ ਆਉਂਦੀ ਆ, ਰਿਪੇਅਰ ਰਪੂਰ ਜੇ ਕੋਈ ਮਹਿੰਗੀ ਪੈਂਦੀ ਹੈ ਤੇ ਇੱਥੋਂ ਡਿਸਟ੍ਰੀਬਿਊਟਰ ਚਾਰ ਪੰਜ ਹਜ਼ਾਰ 'ਚ ਤੁਹਾਨੂੰ ਮਿਲ ਜਾਂਦਾ। ਜਿਵੇਂ ਇਹਦੇ 'ਚ ਪਾਵਰਾਂ ਹੁੰਦੀਆਂ ਆ, ਲਿਖੀ ਹੁੰਦੀ ਇੱਥੇ ਸੱਠ, ਇਹ ਸੱਠ ਹਾਰਸ ਪਾਵਰ ਵੱਡੀ ਸਲੀਬ ਆ ਗਈ, ਵੱਡਾ ਪਿਸਟਨ। ਜੇ ਕਿਸੇ ਲਿਫਟ ਛੋਟੀ ਹੈ ਤਾਂ ਉਹਦੇ ਚਾਲੀ ਲਿਖਿਆ ਹੁੰਦਾ, ਚਾਲੀ ਹਾਰਸ ਪਾਵਰ, ਇਹ ਸੱਠ ਵਾਲੇ। ਇਹ ਡਿਸਟ੍ਰੀਬਿਊਟਰ ਪਲੇਟ ਬਹੁਤ ਪਾੜਨ ਦੀ ਬਿਮਾਰੀ ਹੈ ਮਹਿੰਦਰਾ, ਜਿੱਥੋਂ ਜ਼ੋਰ ਪੈ ਕੇ ਪਾੜ ਜਾਂਦੀ ਹੈ ਅੱਗਿਓਂ ਪਲੇਟ। ਤੇ ਇਹ ਇੱਥੇ ਪਟਿਆਲੇ ਡਿਸਟ੍ਰੀਬਿਊਟਰ ਸਸਤੇ ਹੀ ਹੈ, ਜੇ ਲੋਕ ਕਿਤੇ ਚੇਂਜ ਕਰਨੇ ਹੋਣ ਤੇ ਮਿਲ ਜਾਂਦੇ ਆ। ਸਾਈਡ ਡਿਸਟ੍ਰੀਬਿਊਟਰ ਜਿਹੜਾ ਤਾਂ ਹੈਗਾ ਸੱਜੇ ਪਾਸੇ ਲੱਗਦਾ ਲਿਫਟ ਦੇ ਉੱਪਰ ਆ ਇੱਧਰ, ਉਹ ਤਾਂ ਮਿਲ ਜਾਂਦਾ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਣਾ। ਅਰਜਨ ਖੋਲਣ ਦਾ ਕਰਾਰੋ ਗੇਅਰ ਵਾਲਾ। ਆ ਜਾਓ ਅੱਗੇ ਵੀਡੀਓ ਤੁਹਾਨੂੰ ਕਰਾਰੋ ਗੇਅਰ ਦੀ ਦਿਖਾਈਏ ਵੀਡੀਓ ਸਾਰੀ। ਸੌ ਪੰਜ ਛੇ ਸੌ ਪੰਜ ਦੇ ਇੰਜਣਾਂ ਦੇ ਕਾਫੀ ਫੋਨ ਆਉਂਦੇ ਨੇ ਭਰਾਵਾਂ ਦੇ ਵੀ ਬਾਈ ਉੱਚੇ ਮਾਡਲ ਦਾ ਇੰਜਣ, ਨੌ ਦਸ ਗਿਆਰਾਂ ਬਾਰਾਂ ਐ ਮਾਡਲਾਂ ਦੇ ਇੰਜਣ ਤਾਂ ਆਮ ਮਿਲ ਜਾਂਦੇ ਆ। ਬੜਾ ਉੱਚੇ ਮਾਡਲ ਦੀ ਥੋੜੀ ਦਿੱਕਤ ਆਉਂਦੀ ਆ, ਜਿਵੇਂ ਕਈ ਭਰਾਵਾਂ ਦੇ ਐ ਹੁੰਦਾ ਵੀ ਬਿਲਕੁਲ ਹੀ ਵੀਹ ਬਾਈ ਮਾਡਲ ਦਾ ਇੰਜਣ ਮਿਲ ਜੇ, ਇੰਨੇ ਉੱਚੇ ਮਾਡਲ ਦਾ ਇੰਜਣ ਥੋੜਾ ਜਿਹਾ ਐਨ ਸਟੈਂਡ ਬਾਈ ਮੋਡ ਨਹੀਂ ਮਿਲਦਾ ਹੁੰਦਾ। ਕਈ ਵਾਰਾਂ ਚੀਜ਼ ਆ ਜੇ ਮੰਡੀ 'ਚ ਤਾਂ ਮਿਲ ਜਾਂਦੀ ਆ। ਇਹਦੀ ਪਾਵਰ ਦੀ ਕਿੱਟ ਆ ਗਈ ਅਰਜਨ ਦੇ, ਜਿਨ੍ਹਾਂ ਭਰਾਵਾਂ ਨੇ ਓਰੀਜਨਲ ਟਰੈਕਟਰ ਦੀ ਖੁੱਲੀ ਕਿੱਟ ਲੈਣੀ, ਜਿਵੇਂ ਇਹਦੀ ਅੱਜ ਕਿੱਟ ਖੋਲੀ ਆ ਸਾਰੀ ਅਰਜਨ ਦੀ, ਇਹਦੀ ਕਿੱਟ ਲੈ ਸਕਦੇ ਆ। ਤੇ ਆ ਜਿਵੇਂ ਟੈਂਕ ਟੁੰਕ ਸਾਰਾ ਨਾਲ ਪਾਈਪਾਂ ਆਰਬੀ ਡੋਲ ਦੀਆਂ ਓਰੀਜਨਲ ਸਾਰੀਆਂ ਮਿਲ ਜਾਂਦੀਆਂ। ਤੇ ਪਾਵਰ ਦਾ ਪੰਪ ਜਿਵੇਂ ਇਹਨੂੰ ਨਵਾਂ ਲੱਗਿਆ ਹੋਇਆ। ਅਸੀਂ ਜਦੋਂ ਵੀ ਪਾਵਰ ਦੀ ਕਿੱਟ ਡਬਲ ਪੰਪ ਦੇ ਵਿੱਚ ਦਿੰਨੇ ਆ ਨਾ, ਸਾਨੂੰ ਇਹੀ ਹੁੰਦਾ ਵੀ ਗਾਹਕ ਤੇ ਜਾ ਕੇ ਲੋਡ ਤੇ ਵੀ ਪੰਪ ਚੱਲੇ, ਕਿਉਂ ਪਾਵਰ ਨੂੰ ਤਾਂ ਹਰ ਪੰਪ ਚੱਲ ਜਾਂਦਾ, ਤੇ ਇੱਥੇ ਤਾਂ ਐ ਹੁੰਦਾ ਵੀ ਪੰਪ ਫੜਾ ਤਾਂ ਅਗਲੇ ਦਾ ਚੱਲਿਆ ਨਾ ਚੱਲਿਆ। ਸਾਨੂੰ ਹਰ ਇੱਕ ਗੱਲ ਦੇਖ ਸਮਝ ਕੇ ਗੱਲ ਕਰਨੀ ਪੈਂਦੀ ਹੈ ਵੀ ਆਹ ਪੰਪ ਤਕਰੀਬਨ ਜਾ ਕੇ ਅਗਲੇ ਦਾ ਲਿਫਟ ਤੇ ਪੰਪ ਪੂਰਾ ਕੰਮ ਦੇਵੇ, ਉਹ ਨਾ ਹੋਵੇ ਵੀ ਪੰਪ ਨਾ ਚੱਲੇ। ਇਹ ਤੋਂ ਬਾਅਦ ਆ ਮੈਸੀ ਦਾ ਇੰਜਣ, ਮੈਸੀ ਦੇ ਵਿੱਚ ਇਹ ਜਿਵੇਂ ਈ ਪੀ ਆਈ ਮਾਡਲ ਆ, ਈ ਪੀ ਆਈ ਮਾਡਲ ਦੇ ਵਿੱਚ ਆ ਦੇਖੋ ਅੱਜ ਟਰੈਕਟਰ ਜਿਹੜਾ ਖੋਲਿਆ ਦੋ ਸੌ ਇਕਤਾਲੀ ਤੇਲ ਬ੍ਰੇਕਾਂ, ਜਿਵੇਂ ਆਪਣੇ ਕੋਲ ਟਰੈਕਟਰ ਖੜਾ ਸੇਮ ਉਹ ਮਾਡਲ ਆ। ਇਹ ਇੰਜਣ ਸੀਲਡ ਆ, ਹਾਲੇ ਤੱਕ ਕਿਸੇ ਇੰਜਣ ਨੂੰ ਨਟ ਨੂੰ ਚਾਬੀ ਨਹੀਂ ਲੱਗੀ। ਅਗਲਾ ਡੌਗ ਨਟ, ਕਰੈਂਕ ਪੁਲੀ ਦਾ ਨਟ ਵੀ ਹਾਲੇ ਤੱਕ ਸੀਲਡ ਆ ਉਵੇਂ ਹੀ। ਤੇ ਇਹ ਇੰਜਣ ਬਹੁਤ ਜ਼ਿਆਦਾ ਅੱਜ ਕੱਲ੍ਹ ਜਿਹੜੇ ਲੱਗਦੇ ਆ ਜਨਰੇਟਰਾਂ ਦੇ ਵੀ ਬਹੁਤ ਕਾਮਯਾਬ ਆ, ਖਰਚਾ ਨਹੀਂ ਹੈ ਇੰਜਣ ਦਾ। ਬਰੀਕ ਨੋਜ਼ਲ ਦੇ ਵਿੱਚ ਇੰਜਣ, ਉੱਚੇ ਮਾਡਲ ਆ ਇਹ, ਸਾਰਾ ਇੰਜਣ ਸੀਲਡ ਆ। ਤੇ ਇਹਦੇ ਵਿੱਚ ਪਿੱਛੇ ਬ੍ਰੇਕਾਂ ਤੇਲ ਵਾਲੀਆਂ ਆ ਗਈਆਂ। ਕਲੱਚ ਡਬਲ ਆ ਇਹਦਾ। ਕਲੱਚ ਜਿਨ੍ਹਾਂ ਨੇ ਕਲੱਚ ਵਗੈਰਾ ਨਾਲ ਲੈਣਾ, ਨਾਲ ਲੈ ਲੈਂਦੇ ਆ ਭਰਾ। ਆ ਦੇਖਿਆ, ਆਹ ਹਾਲੇ ਤੱਕ ਸੀਲਾਂ ਵੀ ਉਵੇਂ ਹੀ ਗੇਅਰ ਨੂੰ ਲੱਗੀਆਂ ਆ ਦਿਖਦੀਆਂ ਸਾਹਮਣੇ। ਇਹ ਸਾਰਾ ਡਬਲ ਕਲੱਚ ਆ ਤੇ ਤੇਲ ਬ੍ਰੇਕਾਂ। ਜਦੋਂ ਤੇਲ ਬ੍ਰੇਕਾਂ ਕਰਨੀਆਂ, ਇਹਦੇ ਨਾਲ ਕਰਾਊਨ ਪਿਨੀਅਨ ਵਗੈਰਾ ਨਾਲ ਬਦਲਣਾ ਪੈਂਦਾ ਹੁੰਦਾ। ਤੇ ਆ ਜਾ ਫਿਰ, ਤੇਲ ਬ੍ਰੇਕਾਂ ਕਰਕੇ ਇਹਦਾ ਨਾਲ ਸਿਸਟਮ ਬਦਲਣਾ ਪੈਂਦਾ। ਆਹ ਇਹ ਨੋਜ਼ਲਾਂ ਇਹਦੀਆਂ ਦਿਖਾ ਦਾਂ, ਇਹ ਪੀ ਟਾਈਪ ਨੋਜ਼ਲ ਤੇ ਬਰੀਕ ਨੋਜ਼ਲ ਦੇ ਵਿੱਚ ਇੰਜਣ ਆ ਇਹ। ਆਹ ਬ੍ਰੇਕਾਂ ਹੁੰਦੀਆਂ ਅਰਜਨ ਦੇ ਵਿੱਚ। ਤੁਹਾਨੂੰ ਹੌਲੀ ਹੌਲੀ ਸਾਰੇ ਟਰੈਕਟਰਾਂ ਦੇ ਪਾਰਟ ਆਪਾਂ ਵੀਡੀਓ ਦੇ ਵਿੱਚ ਦਿਖਾ ਦਿਆ ਕਰਨੇ ਆ। ਹੌਲੀ ਹੌਲੀ ਸਾਰੇ ਭਰਾ ਆਪਾਂ ਤਕਰੀਬਨ ਆਪ ਹੀ ਫਿੱਟ ਕਰਨ ਲੱਗ ਜਾਣੇ ਜਿੰਨੀਆਂ ਵੀਡੀਓ ਪਾਈ ਦੀਆਂ ਜਾਣਕਾਰੀ ਵਾਲੀਆਂ ਦਿਖਾ ਦਿਖਾ ਤੁਹਾਨੂੰ। ਪਰ ਤੁਸੀਂ ਇੰਨਾ ਕੁ ਸਾਥ ਦੇ ਦਿਆ ਕਰੋ ਵੀ ਪੇਜ ਨੂੰ ਫੋਲੋ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ। ਸਾਰੇ ਟਰੈਕਟਰ, ਕਿਸੇ ਵੀ ਭਰਾ ਕੋਲ ਕੋਈ ਵੀ ਟਰੈਕਟਰ, ਉਹਦੇ ਬਾਰੇ ਆਪਾਂ ਜਾਣਕਾਰੀ ਤਕਰੀਬਨ ਉਹਨੂੰ ਦੇ ਦੇਣੀ ਹੈ, ਤੇਰੇ ਟਰੈਕਟਰ 'ਚ ਆਹ ਸਮਾਨ ਪੈਂਦਾ, ਆਹ ਦਿੱਕਤ ਆ, ਆਹ ਕੰਪਨੀ ਸੋਲਿਊਸ਼ਨ ਕਰਨਾ ਚਾਹੀਦਾ। ਆਹ ਦੇਖੋ, ਹੁਣ ਆਹ ਡਿਸਟ੍ਰੀਬਿਊਟਰਾਂ 'ਚ ਨਵੇਂ ਮਾਡਲਾਂ 'ਚ ਇੱਥੋਂ ਬੰਦ ਕਰਤੇ। ਪਹਿਲਾਂ ਇੱਥੋਂ ਆਹ ਬੜੇ ਪਾੜਦੇ ਸੀਗੇ ਡਿਸਟ੍ਰੀਬਿਊਟਰ। ਹੁਣ ਨਵੇਂ ਮਾਡਲਾਂ 'ਚ ਕੀ ਕਰਿਆ ਕੰਪਨੀ ਨੇ, ਇਹ ਜਗ੍ਹਾ ਤੇ ਇੱਥੇ ਬੰਦ ਹੀ ਕਰਤਾ ਕੰਪਨੀ ਵੱਲੋਂ, ਬਣਵਾਟ ਦੇ ਵਿੱਚ ਹੀ ਬੰਦ ਕਰਤਾ। ਨਹੀਂ ਤੇ ਇੱਥੋਂ ਆਹ ਲੌਕ ਜਿਹਾ ਕੱਢ ਕੇ ਮਾਰਦਾ ਹੁੰਦਾ ਸੀ, ਜਦੋਂ ਪ੍ਰੈਸ਼ਰ ਪਿੱਛੇ ਲੋਡ ਤੇ ਹੋਣਾ ਤੇ ਇੱਥੋਂ ਆਹ ਚੀਜ਼ ਪਾੜ ਜਾਣੀ। ਹੁਣ ਨਵੇਂ ਮਾਡਲਾਂ 'ਚ ਇਹ ਚੀਜ਼ ਬੰਦ ਆਉਣ ਲੱਗ ਗਈ। ਕਿਤੇ ਨਵੇਂ ਟਰੈਕਟਰ ਤੇ ਦੇਖਿਓ ਤੁਸੀਂ, ਕੰਪਨੀ ਨੇ ਅੱਗੇ ਕੰਪਲੀਟ ਕੱਢੀ ਇਹ। ਗੇਅਰ 'ਚ ਸਮਾਨ ਵੀ ਫਰਕ ਹੁੰਦਾ, ਜਿਹੜਾ ਗੇਅਰ ਦੇ ਵਿੱਚ ਸਮਾਨ ਪਾਈਦਾ, ਕਿਉਂ ਤੋਰੇ ਦਾ ਫਰਕ ਪੈ ਜਾਂਦਾ ਈ ਪੀ ਆਈ ਦੇ ਵਿੱਚ। ਇਸ ਕਰਕੇ ਇਹਦੇ ਨਾਲ ਆਪਣਾ ਗੇਅਰ ਦੇ ਵਿੱਚ ਜਾਂ ਗੇਅਰ ਕਈ ਭਰਾ ਬਦਲ ਲੈਂਦੇ, ਨਹੀਂ ਤਾਂ ਗੇਅਰ ਵੀ ਉਸ ਦੇ ਵਿੱਚ ਸਮਾਨ ਪੈ ਜਾਂਦਾ। ਅੱਜ ਕੱਲ੍ਹ ਜਿਹੜਾ ਦੌਰ ਚੱਲਣ ਦਾ ਨਾ, ਮਾੜਾ ਜਿਹਾ ਗੇਅਰ ਖੋਲ੍ਹਣ ਤੋਂ ਵੀ ਮਿਸਤਰੀ ਕਹਿ ਦਿੰਦੇ ਆ ਵੀ ਗੇਅਰ ਚੱਕ ਲਿਆਓ ਸਾਰਾ। ਵੀਰੇ, ਗੇਅਰ ਕੋਈ ਐਡੇ ਔਖੇ ਫਿੱਟ ਕਰਨੇ ਨਹੀਂ ਹੁੰਦੇ। ਗੇਅਰ ਆਪ ਵੀ ਸਿੱਖੋ ਕੰਮ ਕਰਨਾ, ਜਿੰਨੇ ਜ਼ਿਮੀਂਦਾਰ ਭਰਾ ਵਾ, ਮਾੜਾ ਮੋਟਾ ਚੀਜ਼ ਖੋਲ੍ਹ ਕੇ ਆਪਣੀ ਆਪ ਫਿੱਟ ਕਰਨੀ ਸਿੱਖ ਲਿਆ ਕਰੋ। ਨਹੀਂ ਤਾਂ ਮਿਸਤਰੀਆਂ ਕੋਲ ਰਸ਼ ਹੁੰਦਾ, ਉਹ ਕਹਿ ਦਿੰਦੇ ਸਾਰੀ ਚੀਜ਼ ਹੀ ਚੱਕ ਲਿਆਓ, ਜਦ ਕਿ ਗੇਅਰ 'ਚ ਇੱਕ ਦੋ ਚੀਜ਼ਾਂ ਪੈਣ ਵਾਲੀਆਂ ਹੁੰਦੀਆਂ ਤੇ ਆਪਣੀਆਂ ਖੋਲ੍ਹ ਕੇ ਉਹੀ ਪਾ ਲਿਆ ਕਰੋ, ਕੋਈ ਐਡਾ ਮਸਲਾ ਨਹੀਂ ਹੁੰਦਾ। ਗੇਅਰ ਦੇ ਵਿੱਚ ਜੇ ਆਪਾਂ ਕਹੀਏ ਕਿ ਸਾਰਾ ਗੇਅਰ ਦੋ ਚਾਰ ਚੀਜ਼ਾਂ ਦੇ ਪੈਸੇ ਪੈਂਦੇ ਤੇ ਕਿੱਥੇ ਸਾਰੇ ਗੇਅਰ ਦੇ ਪੈਸੇ ਪੈਣੇ ਆ। ਤੇ ਆਹ ਤਾਂ ਹੋ ਗਿਆ ਮੈਸੀ। ਆਹ ਮੈਸੀ ਦਾ ਪਿੱਛੇ ਦੇਖ ਲਓ, ਈ ਪੀ ਆਈ ਦੇ ਜਿਹੜੀਆਂ ਟਿਊਬਾਂ ਵਗੈਰਾ, ਤੇਲ ਬ੍ਰੇਕਾਂ ਤੇਲ ਬ੍ਰੇਕਾਂ ਆ ਗਈਆਂ। ਤੇ ਜਿਨ੍ਹਾਂ ਨੇ ਤੇਲ ਬ੍ਰੇਕਾਂ ਕਰਨਾ ਹੁੰਦਾ ਤੇ ਇਹਦੇ ਨਾਲ ਆਹ ਟਿਊਬਾਂ ਬਦਲਣੀਆਂ ਪੈਣੀਆਂ, ਨਾਲ ਆਪਣਾ ਅੰਦਰ ਉਸੇ ਪਿਛਲੇ ਹਿੱਸੇ ਦੇ ਕੱਸੇ ਜਾਂਦੀਆਂ ਟਿਊਬਾਂ, ਕੋਈ ਬਦਲਣ ਦੀ ਲੋੜ ਨਹੀਂ ਹੁੰਦੀ। ਤਾਂ ਆਪਣੀ ਮਰਜ਼ੀ ਆ ਵੀ ਆਪਾਂ ਸਾਰਾ ਬਦਲਣਾ ਕਿ ਕੱਲੀਆਂ ਟਿਊਬਾਂ ਬਦਲਣੀਆਂ, ਜਾਂ ਇਹਦੇ 'ਚ ਦੋ ਸ਼ਾਫਟਾਂ ਜਿਹੜੀਆਂ ਅੱਗੇ ਤੇ ਤੋਰੇ ਦਾ ਫਰਕ ਆ, ਤੇ ਫਿਰ ਅਗਲੀਆਂ ਸ਼ਾਫਟਾਂ ਟਾਪ ਸ਼ਾਫਟ ਤੇ ਥੱਲੇ ਵਾਲੀ ਗਰਾਰੀ ਬਦਲ ਕੇ ਕੰਮ ਚੱਲ ਜਾਂਦਾ। ਉਸ ਤੋਂ ਬਾਅਦ ਆਹ ਚੁਤਾਲੀ ਦਾ ਇੰਜਣ ਆ ਗਿਆ। ਆਹ ਸੱਤ ਸੌ ਪੈਂਤੀ ਬਰੀਕ ਨੋਜ਼ਲ ਦੇ ਵਿੱਚ ਇੰਜਣ ਜਿਹੜੇ ਹਲੇ ਮੀਂਹ ਇੱਕ ਪਿਆ ਤੇ ਮਾਰਕੀਟ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜ ਵੀ ਗਿਆ ਤੇ ਚੱਪਲਾਂ ਪਾ ਕੇ ਕੰਮ ਸਾਰਨ ਵਾਲਾ ਕੰਮ ਹੋਇਆ ਪਿਆ। ਗਾਰਾ ਉਹ ਪਰਲੇ ਪਾਸੇ ਅਸੀਂ ਆ ਪਾਣੀ ਬਹੁਤ ਮਾਰਕੀਟ ਦੇ ਵਿੱਚ ਖੜਾ। ਇਹ ਤੋਂ ਬਾਅਦ ਆ ਭਾਈ ਇੰਜਣ ਆ ਤਿੰਨ ਸਿਲੰਡਰ ਮੈਸੀ ਦਾ, ਇਹਨਾਂ ਨੇ ਲੈਣੇ ਆ ਬਰੀਕ ਨੋਜ਼ਲ ਦੇ ਵਿੱਚ ਇੰਜਣ ਮੈਸੀ, ਬਹੁਤ ਖਰਚਾ ਘੱਟ ਆ ਇੰਜਣ ਦਾ, ਜਾਂ ਸਾਦੇ ਚੈਨ ਵਾਲੇ ਦੇ ਵਿੱਚ ਰੱਖਣੇ ਆ ਇੰਜਣ।
ਤੇ ਰੇਟ ਦੇ ਵਿੱਚ ਵੀ ਜਾਇਜ਼ ਮਿਲ ਜਾਂਦਾ। ਇਹਦੇ ਚਾਰ ਟੈਪਟ ਕਵਰ ਦੇ ਨਟ ਆ ਗਏ, ਟੈਪਟ ਕਵਰ ਦਾ ਵੀ ਫਰਕ ਆ ਗਿਆ। ਤੇ ਬਹੁਤ ਵਧੀਆ ਇੰਜਣ ਆ। ਜਦੋਂ ਇੰਜਣ ਲੈਂਦੇ ਇਹਦੀ ਹਾਰਸ ਪਾਵਰ ਦੇਖ ਲਿਆ ਕਰੋ। ਹਾਰਸ ਪਾਵਰ ਦੋ ਤਿੰਨ ਤਰ੍ਹਾਂ ਦੇ ਇੰਜਣ ਵੱਡੇ ਛੋਟੇ ਇਹਦੇ ਵਿੱਚ ਆਉਂਦੇ ਆ। ਤੇ ਜਿਵੇਂ ਆ ਇੱਥੇ ਤਿੰਨ ਸੌ ਪੱਚੀ, ਤਿੰਨ ਸੌ ਚੌਵੀ, ਤਿੰਨ ਸੌ ਸਤਾਈ ਐਵੇਂ ਇਹ ਇੰਜਣ ਆਉਂਦੇ ਆ। ਉਹ ਤੋਂ ਬਾਅਦ ਸੱਤ ਸੌ ਪੈਂਤੀ ਆਹ ਬਰੀਕ ਨੋਜ਼ਲ ਦੇ ਵਿੱਚ ਅਗਲਾ ਇੰਜਣ ਜਿਹੜਾ ਦੇਖਣ ਦੇ ਤੁਸੀਂ। ਤੇ ਤੀਜਾ ਇਹ ਆਪਣਾ ਆ ਜਿਹੜਾ ਸੱਤ ਸੌ ਪੈਂਤੀ, ਜਿਨ੍ਹਾਂ ਨੇ ਡਾਊਨ ਇੰਜਣ ਉਹ ਸਸਤੇ ਮਿਲ ਜਾਂਦੇ ਪੰਦਰਾਂ ਵੀਹ ਹਜ਼ਾਰ ਨਾਲ ਦੇ ਕੇ। ਤੇ ਤੀਜਾ ਆਪਣਾ ਆ ਗਿਆ ਮਹਿੰਦਰਾ ਤਿੰਨ ਸਿਲੰਡਰ। ਮਹਿੰਦਰਾ ਤਿੰਨ ਸਿਲੰਡਰ ਦੀ ਐਰਕੀ ਬਹੁਤ ਮੰਗ ਰਹੀ ਹੈ ਜਨਰੇਟਰਾਂ ਕਰਕੇ, ਠੀਕ ਹੈ। ਮਹਿੰਦਰਾ ਦੀ ਆ ਟਰਬੋ ਦੀ ਫਿਟਿੰਗ ਦੇਖ ਲਓ, ਜਿਨ੍ਹਾਂ ਨੇ ਟਰਬੋ ਲਾਉਣੀਆਂ ਹੁੰਦੀਆਂ, ਭੱਠੀ ਬਦਲਣੀ ਪੈਂਦੀ ਹੈ ਇੱਕ ਇਸ ਭੱਠੀ ਤੇ, ਜਿੱਥੇ ਸਲੈਂਸਰ ਕੱਢਣਾ ਸ਼ੋਅ 'ਚ ਉੱਥੇ ਹੀ ਸਲੈਂਸਰ ਨਿਕਲ ਜਾਂਦਾ ਹੁੰਦਾ, ਇੰਨਾ ਕੁ ਬੈਂਡ ਪਾ ਕੇ ਜਿੱਥੇ ਆਪਣਾ ਪਹਿਲਾ ਸਲੈਂਸਰ। ਤੇ ਅਰਜਨ ਜਿਹੜਾ ਖੋਲ੍ਹਿਆ ਉਹਦੇ ਵਿੱਚ ਅਰਜਨ ਦੇ ਵਿੱਚ ਕੰਪਨੀ ਨੇ ਪਹਿਲੇ ਆਪਸ਼ਨ ਦਿੱਤੀ ਹੁੰਦੀ ਆ ਜੈਕ ਲਗਾਉਣ ਦੀ। ਬਸ ਐ ਫਰਕ ਕੀ ਆ, ਪੁਰਾਣੇ ਮਾਡਲ ਦੇ ਸਪੈਂਡਲ ਇੱਥੇ ਨਟ ਜੇ ਆਏ ਆ ਪੁਰਾਣੇ ਮਾਡਲਾਂ ਦੇ, ਇਹਨਾਂ ਨੂੰ ਕਾਟਰਾਂ ਆ ਗਈਆਂ ਸੀ, ਉਹ ਭੈੜੇ ਜਿਹੇ ਲੱਗਦੇ ਆ। ਸਪੈਂਡਲ ਬਦਲਨੇ ਆ ਤਾਂ ਬਦਲ ਲਿਆ ਕਰੋ ਜੇ ਗੁੰਜਾਇਸ਼ ਹੈ ਤੇ, ਕਿਉਂ ਆਹ ਨਵੇਂ ਮਾਡਲਾਂ ਵਿੱਚ ਸੀਲਾਂ ਸੂਲਾਂ ਹੱਬਾਂ ਸਾਫ਼ ਮਿਲ ਜਾਂਦੀਆਂ, ਜਿਹੜੇ ਪੁਰਾਣੇ ਹੁੰਦੇ ਆ ਉਹਨਾਂ ਦੀਆਂ ਹੱਬਾਂ ਹੁੱਬਾਂ ਵੱਢੀਆਂ ਹੁੰਦੀਆਂ, ਇਸ ਕਰਕੇ ਜੇ ਬਦਲਣਾ ਆਪਣਾ ਦੇਖ ਲਾ। ਤੇ ਅਰਜਨ ਦੇ ਵਿੱਚ ਪਾਵਰ ਦੇ ਵਿੱਚ ਆਪਾਂ ਨੂੰ ਹਿੱਸਾ ਬਦਲਣ ਦੀ ਲੋੜ ਨਹੀਂ ਹੁੰਦੀ, ਜੈਕ ਨੂੰ ਪਹਿਲਾਂ ਹੀ ਜਗ੍ਹਾ ਦਿੱਤੀ ਹੁੰਦੀ ਆ। ਤੇ ਆਹ ਆ ਗਏ ਸੱਤ ਸੌ ਪੈਂਤੀ ਉੱਚੇ ਮਾਡਲ ਦਾ ਇੰਜਣ, ਇਹਨਾਂ 'ਚ ਟੈਪਟ ਕਵਰਾਂ ਦਾ ਕੰਪਨੀ ਨੇ ਫਰਕ ਪਾਇਆ ਤੇ ਬਾਕੀ ਨੋਜ਼ਲ ਤਾਂ ਬਰੀਕ ਆ ਹੀ ਗਈ, ਠੀਕ ਹੈ ਜੀ। ਇਹ ਵੀ ਇੰਜਣ ਜਿਹਨਾਂ ਦੇ ਪੁਰਾਣੇ ਮਾਡਲ ਆ, ਜਿਨ੍ਹਾਂ ਨੇ ਪੁਰਾਣੇ ਮਾਡਲਾਂ ਦੇ ਵਿੱਚ ਰੱਖਣੇ ਆ, ਉਹ ਉਹਨਾਂ ਵਾਸਤੇ ਆ। ਤੇ ਆਹ ਅਰਜਨ, ਫੇਰ ਅਰਜਨ ਦਾ ਜਿਹੜਾ ਡਾਊਨ ਇੰਜਣ ਆ, ਅਰਜਨ ਦੇ ਵਿੱਚ ਜਿਹਨਾਂ ਨੇ ਇੰਜਣ ਚੇਂਜ ਕਰਨੇ, ਆਹ ਲੱਕ ਦੀ ਪ੍ਰੈਸ਼ਰ ਪਲੇਟ ਆ ਗਈ। ਆਹ ਹੁੰਦਾ ਅਰਜਨ ਦਾ ਕਲੱਚ, ਤੇ ਇਹਦੀ ਵੀ ਕਲੱਚ ਪਲੇਟ ਤੁਹਾਨੂੰ ਪਤਾ ਕਈ ਹੋਲੈਂਡ ਵਾਂਗੂ ਪੁੱਠੀ ਪੈਂਦੀ ਹੁੰਦੀ ਹੈ, ਉਹ ਹੱਥ ਵਾਲਾ ਕਲੱਚ ਹੋਣ ਕਰਕੇ ਜਿਹੜੀ ਮੇਨ ਕਲੱਚ ਪਲੇਟ ਅੱਗੇ ਪੈ ਗਈ, ਪੀਟੀ ਵਾਲੀ ਪਿੱਛੇ ਪੈ ਗਈ। ਕਈ ਮਾਡਲਾਂ ਦੇ, ਸਾਰਿਆਂ ਦੇ ਵਿੱਚ ਨਹੀਂ, ਕਈ ਮਾਡਲਾਂ ਦੇ ਵਿੱਚ ਕਲੱਚ ਪਲੇਟ ਪੁੱਠੀ ਪੈਂਦੀ ਹੁੰਦੀ ਇਹਦੇ ਵਿੱਚ। ਤੇ ਆਹ ਸੋਨਾਲੀਕਾ ਸਿੰਗਲ ਜੈਕ ਦੇ ਵਿੱਚ ਪਾਵਰ ਸਟੀਅਰਿੰਗ ਆ, ਜਿਹੜਾ ਪਿਛਲਾ ਹਿੱਸਾ ਤੁਸੀਂ ਦੇਖਣ ਦੇ ਆ, ਇਹਦੀ ਫਿਟਿੰਗ ਦੇਖ ਲਓ ਤਿੰਨ ਸਿਲੰਡਰ ਦੀ, ਪੰਪ ਅੱਗੇ ਲੱਗ ਗਿਆ, ਆ ਬੈਲਟ ਨਾਲ ਲੱਗਣ ਕਰਕੇ ਅਲਟਰਨੇਟਰ ਦੀ ਅੱਗੇ ਆ ਚਾਲ ਅੱਗੇ ਹੋ ਗਈ ਆ ਜਿਹੜੀ ਪੱਤੀ ਦੀ। ਤੇ ਉਹ ਤੋਂ ਬਾਅਦ ਆ ਆਪਣੀ ਜਿਹੜੀ ਵਾਟਰ ਬਾਡੀ ਦੇ ਆ, ਇਹਦੇ ਵਿੱਚ ਵੀ ਥੋੜਾ ਜਿਹਾ ਫਰਕ ਹੁੰਦਾ। ਵਾਟਰ ਬਾਡੀ ਆ ਚਾਰ ਉਂਗਲ ਜਿਹੜੀ ਆ ਗਾਂਹ ਹੋ ਗਈ, ਕੁਛ ਪੁਲੀ ਵੀ ਫਰਕ ਹੁੰਦਾ, ਪੁਲੀ ਦਾ ਵੀ ਜਿਹੜਾ, ਨਹੀਂ ਤਾਂ ਬੈਲਟ ਨਾਲ ਪੰਪ ਦੇ ਲੱਗਣ ਲੱਗ ਜਾਂਦੀ ਆ। ਪਾਵਰ ਸਟੀਅਰਿੰਗਾਂ ਦੇ ਵਿੱਚ ਇਹ ਖਰਚਾ ਨਾਲ ਨੋਟ ਕਰ ਲਿਆ ਕਰੋ, ਪੁਲੀ, ਵਾਟਰ ਬਾਡੀ, ਪੰਪ ਤਾਂ ਮੂਹਰੇ ਲੱਗ ਹੀ ਗਿਆ। ਤੇ ਉਹ ਪਾਈਪ ਜਿਹੜੀ ਆ ਥੱਲਿਓਂ ਇੱਕ ਘੁੰਮ ਕੇ ਟੈਂਕੀ ਵੱਲ ਘੁੰਮ ਕੇ ਇੱਧਰ ਆਉਂਦੀ ਹੁੰਦੀ ਆ, ਬਾਕੀ ਉਹ ਪਾਈਪਾਂ ਪਿੱਛੇ ਆ ਜਿਹੜੀਆਂ ਪਾਵਰ ਦੀਆਂ ਆ ਹੀ ਗਈਆਂ ਜੈਕ ਦੀਆਂ ਪਾਈਪਾਂ। ਇਹ ਸਾਈਡ ਗੇਅਰ ਆ, ਜਿਨ੍ਹਾਂ ਨੇ ਸਾਈਡ ਗੇਅਰ ਦੇ ਪਿਛਲੇ ਹਿੱਸੇ ਤਿੰਨ ਸਿਲੰਡਰ ਦੇ ਲੈਣੇ ਆ। ਤਿੰਨ ਸਿਲੰਡਰ ਦੀ ਹਾਂਡੀ ਚੌੜਾਈ ਘੱਟ ਹੁੰਦੀ ਆ, ਜਿਵੇਂ ਪੰਤਾਲੀ ਪੰਤਾਲੀ ਗਿਆਰਾਂ ਜਾਂ ਹੋਰ ਟਰੈਕਟਰ ਜਿਨ੍ਹਾਂ ਨੇ ਤਿਆਰ ਕਰਨੇ ਆ ਉਹ ਵੀ ਹਿੱਸਾ ਲੈ ਲੈਂਦੇ ਆ ਸੋਨਾਲੀਕਾ ਤਿੰਨ ਸਿਲੰਡਰ ਦਾ, ਜਿਨ੍ਹਾਂ ਨੇ ਜੀਟਰ ਜੂਟਰ ਤਿਆਰ ਕਰਨੇ ਆ। ਤੇ ਦੋਸਤੋ ਜਾਣਕਾਰੀਆਂ ਚੰਗੀਆਂ ਲੱਗਦੀਆਂ ਤੇ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਉਹ ਤੋਂ ਬਾਅਦ ਆ ਮਹਿੰਦਰਾ ਦਾ ਪਿੱਛੇ ਬਹੁਤ ਫੋਨ ਆਏ ਸੀ ਮਹਿੰਦਰਾ ਦਾ, ਜਿਨ੍ਹਾਂ ਨੇ ਪਿਛਲਾ ਹਿੱਸਾ ਲੈਣਾ, ਮਹਿੰਦਰਾ ਦਾ ਪਿਛਲਾ ਹਿੱਸਾ ਦੇਖ ਲਓ, ਇਹ ਲੰਬੇ ਕਲੱਚ ਹੋਣੇ ਵਾਲਾ।
ਇੰਜਣ ਵੀ ਬਹੁਤ ਵਧੀਆ ਦਾ ਤਿੰਨ ਸਿਲੰਡਰ ਦਾ। ਤੇ ਕਈ ਵਾਰ ਉੱਪਰਲੀ ਕੰਡੀਸ਼ਨ ਦੇਖਣ ਨੂੰ ਜੀ ਨਹੀਂ ਕਰਦਾ ਤੇ ਵਿੱਚੋਂ ਚੀਜ਼ ਬਹੁਤ ਸਾਫ਼ ਨਿਕਲਦੀ ਹੁੰਦੀ ਆ। ਕੋਈ ਚਲਾਈ ਉਹਨਾਂ ਲੋਕਾਂ ਦੀ ਇਹੋ ਜਿਹੀ ਆ, ਕੋਈ ਜਿਹਨੇ ਰੱਖਣੀ ਨਹੀਂ ਚੀਜ਼ ਵੇਚਣੀ ਆ, ਉਹ ਫਿਰ ਤੁਹਾਨੂੰ ਪਤਾ ਵੀ ਚੀਜ਼ ਦੀ ਸਾਂਭ ਵੀ ਨਹੀਂ ਕਰਦਾ। ਤੇ ਇਹਦਾ ਪਿਛਲਾ ਹਿੱਸਾ ਜਿਨ੍ਹਾਂ ਨੇ ਪੁਰਾਣੇ ਮਾਡਲ ਹੋ ਚੁੱਕੇ ਆ ਮਹਿੰਦਰਾ, ਜਿਨ੍ਹਾਂ ਨੇ ਬਦਲਨੇ ਆ, ਤੇ ਉਹ ਦੇਖ ਸਕਦੇ ਆ ਸਾਰਾ ਹਿੱਸਾ ਇੱਥੋਂ। ਇਹਦਾ ਕਲੱਚ ਵੀ ਲੰਮਾ ਹੁੰਦਾ, ਕਲੱਚ ਹਾਂਡੀ ਐਮ ਕੇ ਐਮ ਕਹਿ ਦਿੰਦੇ ਇਹਨੂੰ। ਟਰੈਕਟਰ ਖੜਾ ਹੋਣ ਤੋਂ ਕਲੱਚ ਹਾਂਡੀ ਇਹਨਾਂ ਮਾਡਲਾਂ ਦੇ ਵਿੱਚ ਲੰਬੀ ਆਈ ਸੀਗੀ। ਤੇ ਦੋਸਤੋ, ਹੋਰ ਵੀ ਕੋਈ ਜਾਣਕਾਰੀ ਹੋਈ ਨਾਲ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਾਂਗੇ।